ਦੇ ਨਾਲ ਬਦਤਮੀਜੀ ਤੇ ਪੱਤਰਕਾਰਾਂ ਦੀ ਗੱਡੀ ਦੇ ਕਾਗਜ਼ ਵੀ ਪਾੜੇ ਨੇ। ਪੱਤਰਕਾਰਾਂ ਨੇ ਜਦ ਪੁਲਿਸ ਮੁਲਾਜ਼ਮ ਨੂੰ ਕਿਹਾ ਕਿ ਅਸੀਂ ਗੱਡੀ ਸਾਈਡ ਤੇ ਲਾ ਕੇ ਕਾਗਜ਼ ਦਿਖਾਉਂਦੇ ਹਾਂ ਤੇ ਗੱਡੀ ਦੇ ਵਿੱਚੋਂ ਚਾਬੀ ਕੱਢ ਕੇ ਗੱਡੀ ਦੇ ਕਾਗਜ਼ ਵਿਖਾਏ ਤਾਂ ਗੱਡੀ ਦੇ ਕਾਗਜ਼ ਪਾੜ ਕੇ ਉਹਨਾਂ ਕਿਹਾ ਕਿ ਜੋ ਕਰਨਾ ਹੈ ਕਰ ਲਿਓ। ਪੁਲਿਸ ਮੁਲਾਜ਼ਮ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ।
ਇਹ ਬੰਦਾ ਬਦਤਮੀਜੀ ਕਰ ਰਿਹਾ, ਹੱਥ ਚਲਾਕੀ ਕਰਨ ਡਿਆ। ਇਹ ਬੰਦੇ ਬਦਤਮੀਜੀ ਕਰ ਰਿਹਾ। ਬਦਤਮੀਜੀ ਕਰਨ ਦਾ ਮਤਲਬ ਕੀ ਆ? ਕਵਲਜੀਤ ਜੋ ਮਰਜ਼ੀ ਹੋਵੇ, ਰੋਂਗ ਸਾਈਡ। ਤੁਸੀਂ ਹੱਥ ਚਲਾਕੀ ਕਰ ਰਹੇ ਹੋ। ਹੱਥ ਚਲਾਕੀ ਕਿਉਂ ਕਰ ਰਹੇ ਹੋ ਤੁਸੀਂ? ਹੱਥ ਚਲਾਕੀ ਕਿਉਂ ਕਰ ਰਹੇ ਹੋ ਤੁਸੀਂ? ਗਾਲਾਂ ਕੱਢਦੇ ਹੋ ਹੈ, ਫਾਲਤੂ ਬੋਲਦੇ ਤੁਸੀਂ। ਜੋ ਮਰਜ਼ੀ ਬਣੋ ਭਾਜੀ, ਤੇਰੀ ਵੀਡੀਓ ਪਹਿਲਾਂ ਬਣਦੀ, ਠੀਕ ਹੈ ਨਾ? ਆਹੋ, ਜਦੋਂ ਪੇਪਰ ਅਸੀਂ ਡਾਕੂਮੈਂਟ ਤੁਹਾਨੂੰ ਕੀ ਕਿਹਾ? ਤੁਸੀਂ ਧੱਕਾ ਕਰਨ ਡੇ, ਧੱਕਾ ਕਰਨ ਡੇ ਤੁਸੀਂ। ਨਹੀਂ ਨਹੀਂ, ਜਦੋਂ ਤੁਹਾਨੂੰ ਅਸੀਂ ਕਹਿਣ ਡਏ ਗੱਡੀ ਸਾਈਡ ਤੇ ਲਾਉਣ ਲੱਗੇ ਆ, ਤੁਸੀਂ ਕਿਉਂ, ਤੁਸੀਂ ਕਿੱਦਾਂ ਇਲਜ਼ਾਮ ਲਾਈ ਜਾਂਦੇ ਜੇ? ਤੁਸੀਂ ਹੱਥ ਚਲਾਕੀ ਕਿੰਨੇ ਨਹੀਂ ਕੀਤੀ ਹੱਥ ਚਲਾਕੀ? ਆਪ ਤੁਹਾਡੇ ਫੋਨ 'ਚ ਵੀਡੀਓ। ਆਹੋ, ਲਿਆਓ, ਲਿਆਓ ਤੁਸੀਂ। ਆਹੋ, ਤੁਸੀਂ ਗੱਡੀ ਟ੍ਰੈਫਿਕ ਦੇ ਵਿੱਚੋਂ ਗੱਡੀ ਕਿੱਥੇ ਭੱਜੂਗੀ? ਵੀਡੀਓ ਬਣਾਓ। ਆਹੋ, ਬਣਾਓ ਵੀਡੀਓ ਤੁਸੀਂ। ਆਹੋ, ਲਿਆਓ, ਆ ਲਓ ਫੜੋ। ਸਾਰਾ ਕੁਝ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਤੁਸੀਂ ਹੱਥ ਨਾਲ ਹੱਥ ਚਲਾਕੀ ਕਰ ਰਹੇ ਹੋ।